ਚਵਰ ਛਤਰ ਤਖਤ ਦੇ ਮਾਲਕ, ਦੋ ਜਹਾਨਾਂ ਦੇ ਵਾਲੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅਤੇ ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਜੀ ਸੱਚੇ ਪਾਤਸ਼ਾਹ ਜੀ ਦੇ ਕਾਇਮ ਕੀਤੇ ਹੋਏ ਪਾਵਨ ਤਖਤ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਹਾਜ਼ਰੀਆਂ ਭਰ ਰਹੇ ਗੁਰੂ ਖਾਲਸਾ ਜੀ, ਗੁਰੂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਮੁੱਚੀ ਕੌਮ ਸ੍ਰੀ ਅਕਾਲ ਤਖਤ ਸਾਹਿਬ ਜੀ ਦਾ ਸਿਰਜਣਾ ਦਿਹਾੜਾ ਮਨਾ ਰਹੀ ਹੈ। ਅੱਜ ਦੇ ਹੀ ਦਿਨ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ 1606 ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦੀ ਸਿਰਜਣਾ ਕੀਤੀ। ਸਾਡੀ ਤਵਾਰੀਖ ਦੇ ਅੰਦਰ ਲਿਖਿਆ ਹੈ ਕਿ ਪਹਿਲੀ ਇੱਟ ਆਪ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਲਗਾਈ ਹੈ। ਉਸ ਤੋਂ ਉਪਰੰਤ ਬਹੁਤ ਹੀ ਸਤਿਕਾਰਯੋਗ ਬਾਬਾ ਬੁੱਢਾ ਸਾਹਿਬ ਅਤੇ ਭਾਈ ਗੁਰਦਾਸ ਜੀ ਨੇ ਇਸ ਮੁਬਾਰਕ ਥੜੇ ਦੀ ਸੇਵਾ ਆਪ ਆਪਣੇ ਹੱਥੀਂ ਕੀਤੀ। ਸ਼੍ਰੀ ਅਕਾਲ ਤਖਤ ਸਾਹਿਬ ਸੱਚਖੰਡ ਸ਼੍ਰੀ ਦਰਬਾਰ ਸਾਹਿਬ ਹਰਮੰਦਰ ਸਾਹਿਬ ਦੇ ਬਿਲਕੁਲ ਸਨਮੁਖ ਹੈ। ਗੁਰੂ ਨੇ ਦੱਸਿਆ ਕਿ ਭਗਤੀ ਕਰਦਿਆਂ, ਰੱਬ ਦਾ ਨਾਮ ਜਪਦਿਆਂ, ਧਰਮ ਦੇ ਮੁਤਾਬਕ ਰਾਜਨੀਤੀ ਕਰਨੀ ਹੈ ਅਤੇ ਧਰਮ ਦੇ ਮੁਤਾਬਕ ਰੱਬ ਦੇ ਨਿਆਂ ਵਾਲਾ ਸਮਾਜ ਸਿਰਜਣਾ ਹੈ। ਇਸ ਲਈ ਪਾਤਸ਼ਾਹ ਜੀ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਸਿਰਜਣਾ ਕੀਤੀ। ਸੱਚੇ ਪਾਤਸ਼ਾਹ ਜੀ ਦਾ ਇਹ ਜੋ ਪਾਵਨ ਤਖਤ ਹੈ, ਇਹ ਸਮੇਂ ਦੇ ਨਿਜ਼ਾਮ ਦੇ ਮੁਤਾਬਕ ਆਪਣੇ ਆਪ ਨੂੰ ਕਦੇ ਨਹੀਂ ਬਦਲਦਾ ਹੈ। ਇਹ ਸ੍ਰੀ ਅਕਾਲ ਤਖਤ ਸਾਹਿਬ ਅਕਾਲ ਪੁਰਖ ਦਾ ਤਖਤ ਹੈ। ਇਸ ਦੇ ਮਾਲਕ, ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਨੇ। ਜਿਵੇਂ ਸਮੇਂ ਦੀਆਂ ਹਕੂਮਤਾਂ ਬਦਲਦੀਆਂ ਨੇ, ਤਖਤਾਂ ਦੇ ਨਿਜ਼ਾਮ ਬਦਲਦੇ ਨੇ। ਸ੍ਰੀ ਅਕਾਲ ਤਖ਼ਤ ਸਾਹਿਬ ਦਾ ਨਿਜ਼ਾਮ ਸਦਾ ਹੀ ਧਰਮ ਦੇ ਮੁਤਾਬਕ, ਗੁਰੂ ਦੇ ਸਿਧਾਂਤ ਦੇ ਮੁਤਾਬਕ ਅਤੇ ਅਕਾਲ ਪੁਰਖ ਦੇ ਹੁਕਮ ਦੇ ਮੁਤਾਬਕ ਹੈ। ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਇਸ ਮੁਬਾਰਕ ਤਖਤ ਦੀ ਉਸਾਰੀ ਕਰਵਾ ਕੇ ਸਿੱਖਾਂ ਦੇ ਅੰਦਰ, ਮਨੁੱਖਤਾ ਦੇ ਅੰਦਰ ਇਹ ਮਨੋਬਲ ਭਰਿਆ ਕਿ ਸਾਨੂੰ ਜ਼ਾਲਮ ਜਰਵਾਣਿਆਂ ਦੇ ਸਾਹਮਣੇ ਲਿਫਣ ਦੀ, ਝੁਕਣ ਦੀ ਲੋੜ ਨਹੀਂ ਹੈ। ਅਸੀਂ ਅਕਾਲ ਪੁਰਖ ਦੇ ਹੁਕਮ ਦੇ ਵਿੱਚ ਚੱਲਣਾ ਹੈ। ਗੁਰਬਾਣੀ ਦਾ ਇੱਕ ਸ਼ਬਦ ਇਸ ਮੁਬਾਰਕ ਤਖਤ ਦੀ ਭਾਵਨਾ ਨੂੰ ਦਰਸਾਉਂਦਾ ਹੈ। ਕੋਊ ਹਰ ਸਮਾਨ ਨਹੀਂ ਰਾਜਾ, ਇਹ ਭੂਪਤ ਸਭ ਦਿਵਸ ਚਾਰ ਕੇ, ਝੂਠੇ ਕਰਤ ਦਿਵਾਜਾ। ਰੱਬ ਦਾ ਰਾਜ ਸਦਾ ਰਹਿਣ ਵਾਲਾ ਹੈ। ਸੰਸਾਰਕ ਬਾਦਸ਼ਾਹਾਂ ਦੀਆਂ ਬਾਦਸ਼ਾਹੀਆਂ ਇਹ ਮੁੱਕ ਜਾਣ ਵਾਲੀਆਂ ਨੇ। ਇਸ ਲਈ ਅਸੀਂ ਅਕਾਲ ਪੁਰਖ ਦੇ ਹੁਕਮ ਦੇ ਵਿੱਚ ਚੱਲਦਿਆਂ ਇਸ ਸੱਚੇ ਤਖਤ ਨੂੰ ਸਦਾ ਹੀ ਸਮਰਪਿਤ ਰਹਿਣਾ ਹੈ। 18ਵੀਂ ਸਦੀ ਦੇ ਅੰਦਰ ਜਦੋਂ ਸਿੱਖ ਕੌਮ ਦਾ ਖੁਰਾ ਖੋਜ ਮਿਟਾਉਣ ਦੇ ਲਈ ਬੜੇ ਯਤਨ ਹੋ ਰਹੇ ਸੀ, ਜਦੋਂ ਐਲਾਨ ਹੋਏ, ਜਿਸ ਕੇ ਸਿਰ ਪੈ ਹੋਵੈ ਕੇਸ, ਰਹਿਣ ਨਾ ਦੇਵੂੰ ਆਪਣੇ ਦੇਸ਼, ਜੋ ਸਿੰਘਨ ਕੋ ਦਸੇ ਗ੍ਰਾਮ, ਸੋ ਭੀ ਲੇਹੈਂ ਬਹੁਤ ਇਨਾਮ। ਉਸ ਵੇਲੇ ਸਮੁੱਚੀ ਕੌਮ ਨੇ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਇਸ ਪਾਵਨ ਤਖਤ ਸ੍ਰੀ ਅਕਾਲ ਤਖਤ ਸਾਹਿਬ ਤੋਂ ਸਦਾ ਸੇਧ ਲੈ ਕੇ ਇੱਥੇ ਸਰਬੱਤ ਖਾਲਸੇ ਕੀਤੇ ਤੇ ਕੌਮ ਦੇ ਲਈ, ਕੌਮ ਦੇ ਭਵਿੱਖ ਦੇ ਲਈ ਬੜੇ ਸਾਰਥਕ ਫੈਸਲੇ ਹੋਏ। ਜਦੋਂ 1762 ਦੇ ਵਿੱਚ ਵੱਡਾ ਘੱਲੂਘਾਰਾ ਹੋਇਆ, ਇੱਕ ਦਿਨ ਦੇ ਅੰਦਰ ਸਾਨੂੰ 35 ਤੋਂ 40 ਹਜ਼ਾਰ ਦੀ ਗਿਣਤੀ ਦੇ ਵਿੱਚ ਸ਼ਹੀਦ ਕੀਤਾ ਗਿਆ। ਅਬਦਾਲੀ ਨੇ ਐਲਾਨ ਕੀਤਾ, ਕਿ ਹੁਣ ਸਿੱਖ ਕਦੀ ਉੱਠ ਨਹੀਂ ਸਕਣਗੇ। ਪਰ ਉਹਦੇ ਤੋਂ ਕੁਝ ਮਹੀਨਿਆਂ ਬਾਅਦ ਫੇਰ ਖਾਲਸਾ ਇੱਥੇ ਜੁੜਿਆ। ਅਬਦਾਲੀ ਨੂੰ ਅੰਮ੍ਰਿਤਸਰ ਤੋਂ ਲੈ ਕੇ ਅਸੀਂ ਗਜ਼ਨੀ ਤੱਕ ਭਜਾਇਆ। ਇਹ ਸ੍ਰੀ ਅਕਾਲ ਤਖ਼ਤ ਸਾਹਿਬ ਹਰ ਪੱਖ ਤੋਂ ਸਾਡੀ ਹਮੇਸ਼ਾ ਅਗਵਾਈ ਕਰਦਾ ਹੈ, ਕਰਦਾ ਰਵੇਗਾ। ਇਹ ਮਜਲੂਮ ਦੇ ਲਈ ਧਿਰ ਹੈ, ਇਹ ਨਿਮਾਣਿਆਂ ਲਈ, ਨਿਤਾਣਿਆਂ ਲਈ ਆਸਰਾ ਹੈ। ਇਹ ਧੀਆਂ ਭੈਣਾਂ ਦੀ ਰਾਖੀ ਦੇ ਲਈ ਗੁਰੂ ਦਾ ਸਿਰਜਿਆ ਹੋਇਆ ਉਹ ਤਖਤ ਹੈ, ਜਿੱਥੇ ਹਮੇਸ਼ਾ ਹੀ ਗਰੀਬਾਂ ਧੀਆਂ ਭੈਣਾਂ ਦੀ ਫਰਿਆਦ ਸੁਣੀ ਜਾਂਦੀ ਰਹੀ। 1763 ਦੇ ਅੰਦਰ ਇੱਥੇ ਹੀ ਖਾਲਸਾ ਬੈਠਾ ਸੀ। ਇੱਕ ਗਰੀਬ ਬ੍ਰਾਹਮਣ ਆਇਆ, ਉਹਨੇ ਬੇਨਤੀ ਕੀਤੀ, ਖਾਲਸਾ ਜੀ, ਮੇਰੀ ਨਵੀਂ ਵਿਆਹੀ ਵਹੁਟੀ ਨੂੰ ਕਸੂਰ ਦਾ ਹਾਕਮ ਚੁੱਕ ਕੇ ਲੈ ਗਿਆ, ਮੇਰੀ ਮਦਦ ਕਰੋ। ਉਹਦੇ ਤੋਂ ਥੋੜਾ ਸਮਾਂ ਪਹਿਲਾਂ ਵੱਡਾ ਘੱਲੂਘਾਰਾ ਹੋਇਆ ਸੀ। ਕੁਝ ਸਿੱਖਾਂ ਨੇ ਵਿਚਾਰ ਦਿੱਤੀ ਕਿ ਕਸੂਰ ਦਾ ਹਾਕਮ ਤਾਕਤਵਰ ਹੈ, ਮਦਦ ਕਿਵੇਂ ਕਰ ਸਕਦੇ ਹਾਂ? ਤੇ ਬਹੁਤੇ ਗੁਰਮੁਖਾਂ ਨੇ ਆਖਿਆ, ਸ਼ਰਨ ਆਇਆ ਹੈ, ਮਦਦ ਕਰਾਂਗੇ। ਜਦੋਂ ਵਿਚਾਰ ਚੱਲੀ, ਪੰਥ ਨੇ ਫੈਸਲਾ ਕੀਤਾ ਕਿ ਗੁਰੂ ਗ੍ਰੰਥ ਸਾਹਿਬ ਤੋਂ ਪੁੱਛਦੇ ਹਾਂ। ਭਾਈ ਸਾਹਿਬ ਭਾਈ ਰਤਨ ਸਿੰਘ ਭੰਗੂ ਜੀ ਪ੍ਰਾਚੀਨ ਪੰਥ ਪ੍ਰਕਾਸ਼ ਵਿੱਚ ਉਸ ਵੇਲੇ ਇੱਥੇ ਜੋ ਪੰਥ ਨੇ ਗੁਰਮਤਾ ਕੀਤਾ, ਉਹਦੇ ਬਾਰੇ ਲਿਖਦੇ ਨੇ, ਤੂੰ ਗੁਰੂ ਗ੍ਰੰਥ ਸੱਚੀ ਹੈ ਦੇਹ, ਸੱਚ ਉਪਦੇਸ਼ ਸੰਗਤ ਕੋ ਦੇ। ਅਰਦਾਸ ਹੋਈ। ਚੱਕ ਰੁਮਾਲ ਜਬ ਗ੍ਰੰਥ ਜੀ ਦੇਖਾ, ਬਸੰਤ ਕੀ ਵਾਰ ਕੋ ਆਇਓ ਲੇਖਾ। ਪੰਚੇ ਬੱਧੇ ਮਹਾਬਲੀ ਕਰ ਸੱਚਾ ਢੋਵਾ। ਗੁਰੂ ਗ੍ਰੰਥ ਸਾਹਿਬ ਨੇ ਆਖਿਆ, ਜਾਓ ਖਾਲਸਾ ਜੀ, ਜਿਨ੍ਹਾਂ ਨੇ ਪੰਜ ਵਿਕਾਰ ਕਾਬੂ ਚ ਕਰ ਲਏ, ਉਹਨਾਂ ਦੇ ਸਾਹਮਣੇ ਕਸੂਰ ਦਾ ਹਾਕਮ ਕੀ ਹੈ? ਖਾਲਸਾ ਇਥੋਂ ਅਰਦਾਸ ਕਰਕੇ ਤੁਰਿਆ। ਰਸਤੇ ਦੇ ਵਿੱਚ ਕੋਈ ਆਖਦਾ ਹੈ, ਖਾਲਸਾ ਜੀ, ਇਹ ਕਸੂਰ ਦਾ ਹਾਕਮ ਤਗੜਾ ਬਹੁਤ ਹੈ। ਤੇ ਖਾਲਸੇ ਨੇ ਜਵਾਬ ਦਿੱਤਾ, ਦਈ ਗੁਰੂ ਗ੍ਰੰਥ ਆਵਾਜ਼, ਸੋ ਕਰੇਗਾ ਹਮਰੇ ਕਾਜ। ਖਾਲਸੇ ਨੇ ਕਸੂਰ ਦੇ ਹਾਕਮ ਨੂੰ ਸੋਧਿਆ ਤੇ ਉਸ ਗਰੀਬ ਦੀ ਵਹੁਟੀ ਨੂੰ ਛੁਡਾ ਕੇ ਉਹਦੇ ਹਵਾਲੇ ਕੀਤਾ ਸੀ। ਇਹ ਸ਼੍ਰੀ ਅਕਾਲ ਤਖਤ ਸਾਹਿਬ ਜਿਸ ਦੀ ਸਿਰਜਣਾ ਅੱਜ ਦੇ ਦਿਨ ਹੋਈ ਹੈ, ਇਹ ਤਖਤ ਜੁਗੋ ਜੁਗ ਅਟਲ ਹੈ, ਰਵੇਗਾ। ਸਮੁੱਚੀ ਲੁਕਾਈ ਗੁਰੂ ਨਾਨਕ ਨਾਮ ਲੇਵਾ ਸਿੱਖ ਇਸ ਮੁਬਾਰਕ ਤਖਤ ਤੋਂ ਹਮੇਸ਼ਾ ਹੀ ਅਗਵਾਈ ਲੈਂਦੇ ਰਹਿਣਗੇ। ਇੱਥੇ ਨੌਜਵਾਨਾਂ ਨੇ ਗੁਰੂ ਨੂੰ ਆਪਣੀਆਂ ਜਵਾਨੀਆਂ ਭੇਟ ਕੀਤੀਆਂ ਸੀ। ਮੈਂ ਅੱਜ ਦੇ ਦਿਨ ਸਿੱਖ ਜਵਾਨੀ ਨੂੰ ਵਿਸ਼ੇਸ਼ ਅਪੀਲ ਕਰਦਾ ਹਾਂ। ਅੱਜ ਸਾਡੇ ਸਮਾਜ ਦੇ ਅੰਦਰ ਸਾਨੂੰ ਗੁਰੂ ਨਾਲੋਂ ਤੋੜਨ ਦੇ ਲਈ ਲੱਚਰਤਾ ਫੈਲਾਈ ਜਾ ਰਹੀ ਹੈ, ਤਾਂ ਕਿ ਅਸੀਂ ਗੁਰੂ ਤੋਂ ਦੂਰ ਹੋਈਏ। ਸਿੱਖ ਨੇ ਇਹਨਾਂ ਕੰਨਾਂ ਦੇ ਨਾਲ ਸਾਕਤਾਂ ਦੇ ਗੀਤ ਨਹੀਂ ਸੁਣਨੇ ਨੇ। ਅਸੀਂ ਸਾਰੇ ਆਪਣੀ ਜ਼ਿੰਮੇਵਾਰੀ ਸਮਝੀਏ, ਆਪਣੇ ਬੱਚਿਆਂ ਨੂੰ ਧਰਮ ਨਾਲ ਜੋੜੀਏ ਤੇ ਜੋ ਵੀ ਸਮਾਜ ਦੇ ਅੰਦਰ ਲੱਚਰਤਾ ਜਾਂ ਹੋਰ ਗੁਰਮਤਿ ਤੋਂ ਉਲਟ ਬੱਚਿਆਂ ਨੂੰ ਸਿਖਾਉਣ ਦੀ ਕੋਸ਼ਿਸ਼ ਹੈ, ਉਹਦੇ ਤੋਂ ਆਪਣੇ ਬੱਚਿਆਂ ਨੂੰ ਬਚਾਈਏ। ਮੈਂ ਸਮੁੱਚੀ ਕੌਮ ਨੂੰ, ਗੁਰੂ ਨਾਨਕ ਨਾਮ ਲੇਵਾ ਨੂੰ, ਸਮੁੱਚੇ ਸੰਸਾਰ ਨੂੰ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਸਿਰਜਣਾ ਦਿਹਾੜੇ ਦੀ ਲੱਖ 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 ਵਧਾਈ ਦਿੰਦਿਆਂ ਅਪੀਲ ਕਰਦਾ ਹਾਂ, ਆਓ ਆਪਾਂ ਸਾਰੇ ਸ੍ਰੀ ਅਕਾਲ ਤਖ਼ਤ ਸਾਹਿਬ ਨੂੰ ਹਮੇਸ਼ਾ ਨਤਮਸਤਕ ਰਹੀਏ। ਕਲਗੀਧਰ ਪਾਤਸ਼ਾਹ ਦੇ ਬਚਨ, ਆਤਮਾ ਗੁਰੂ ਗ੍ਰੰਥ ਵਿੱਚ, ਸਰੀਰ ਗੁਰੂ ਪੰਥ ਵਿੱਚ, ਇਸ ਸਿਧਾਂਤ ਨੂੰ ਮੰਨੀਏ। ਭੁੱਲ ਗਲਤੀ ਦੀ ਮਾਫੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਵਰ ਛਤਰ ਤਖਤ ਦੇ ਮਾਲਕ, ਦੋ ਜਹਾਨਾਂ ਦੇ ਵਾਲੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅਤੇ ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਜੀ ਸੱਚੇ ਪਾਤਸ਼ਾਹ ਜੀ ਦੇ ਕਾਇਮ ਕੀਤੇ ਹੋਏ ਪਾਵਨ ਤਖਤ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਹਾਜ਼ਰੀਆਂ ਭਰ ਰਹੇ ਗੁਰੂ ਖਾਲਸਾ ਜੀ, ਗੁਰੂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਮੁੱਚੀ ਕੌਮ ਸ੍ਰੀ ਅਕਾਲ ਤਖਤ ਸਾਹਿਬ ਜੀ ਦਾ ਸਿਰਜਣਾ ਦਿਹਾੜਾ ਮਨਾ ਰਹੀ ਹੈ। ਅੱਜ ਦੇ ਹੀ ਦਿਨ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ 1606 ਦੇ ਵਿੱਚ ਸ੍ਰੀ ਅਕਾਲ ਤਖ਼ਤ ਸਾਹਿਬ ਦੀ ਸਿਰਜਣਾ ਕੀਤੀ। ਸਾਡੀ ਤਵਾਰੀਖ ਦੇ ਅੰਦਰ ਲਿਖਿਆ ਹੈ ਕਿ ਪਹਿਲੀ ਇੱਟ ਆਪ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਲਗਾਈ ਹੈ। ਉਸ ਤੋਂ ਉਪਰੰਤ ਬਹੁਤ ਹੀ ਸਤਿਕਾਰਯੋਗ ਬਾਬਾ ਬੁੱਢਾ ਸਾਹਿਬ ਅਤੇ ਭਾਈ ਗੁਰਦਾਸ ਜੀ ਨੇ ਇਸ ਮੁਬਾਰਕ ਥੜੇ ਦੀ ਸੇਵਾ ਆਪ ਆਪਣੇ ਹੱਥੀਂ ਕੀਤੀ। ਸ਼੍ਰੀ ਅਕਾਲ ਤਖ਼ਤ ਸਾਹਿਬ ਸੱਚਖੰਡ ਸ਼੍ਰੀ ਦਰਬਾਰ ਸਾਹਿਬ ਹਰਮੰਦਰ ਸਾਹਿਬ ਦੇ ਬਿਲਕੁਲ ਸਨਮੁਖ ਹੈ। ਗੁਰੂ ਨੇ ਦੱਸਿਆ ਕਿ ਭਗਤੀ ਕਰਦਿਆਂ, ਰੱਬ ਦਾ ਨਾਮ ਜਪਦਿਆਂ, ਧਰਮ ਦੇ ਮੁਤਾਬਕ ਰਾਜਨੀਤੀ ਕਰਨੀ ਹੈ ਅਤੇ ਧਰਮ ਦੇ ਮੁਤਾਬਕ ਰੱਬ ਦੇ ਨਿਆਂ ਵਾਲਾ ਸਮਾਜ ਸਿਰਜਣਾ ਹੈ। ਇਸ ਲਈ ਪਾਤਸ਼ਾਹ ਜੀ ਨੇ ਸ੍ਰੀ ਅਕਾਲ ਤਖ਼ਤ ਸਾਹਿਬ ਦੀ ਸਿਰਜਣਾ ਕੀਤੀ। ਸੱਚੇ ਪਾਤਸ਼ਾਹ ਜੀ ਦਾ ਇਹ ਜੋ ਪਾਵਨ ਤਖਤ ਹੈ, ਇਹ ਸਮੇਂ ਦੇ ਨਿਜ਼ਾਮ ਦੇ ਮੁਤਾਬਕ ਆਪਣੇ ਆਪ ਨੂੰ ਕਦੇ ਨਹੀਂ ਬਦਲਦਾ ਹੈ। ਇਹ ਸ਼੍ਰੀ ਅਕਾਲ ਤਖ਼ਤ ਸਾਹਿਬ ਅਕਾਲ ਪੁਰਖ ਦਾ ਤਖਤ ਹੈ। ਇਸ ਦੇ ਮਾਲਕ, ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਨੇ। ਜਿਵੇਂ ਸਮੇਂ ਦੀਆਂ ਹਕੂਮਤਾਂ ਬਦਲਦੀਆਂ ਨੇ, ਤਖਤਾਂ ਦੇ ਨਿਜ਼ਾਮ ਬਦਲਦੇ ਨੇ, ਸ਼੍ਰੀ ਅਕਾਲ ਤਖ਼ਤ ਸਾਹਿਬ ਦਾ ਨਿਜ਼ਾਮ ਸਦਾ ਹੀ ਧਰਮ ਦੇ ਮੁਤਾਬਕ, ਗੁਰੂ ਦੇ ਸਿਧਾਂਤ ਦੇ ਮੁਤਾਬਕ ਅਤੇ ਅਕਾਲ ਪੁਰਖ ਦੇ ਹੁਕਮ ਦੇ ਮੁਤਾਬਕ ਹੈ। ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਇਸ ਮੁਬਾਰਕ ਤਖਤ ਦੀ ਉਸਾਰੀ ਕਰਵਾ ਕੇ ਸਿੱਖਾਂ ਦੇ ਅੰਦਰ, ਮਨੁੱਖਤਾ ਦੇ ਅੰਦਰ ਇਹ ਮਨੋਬਲ ਭਰਿਆ ਕਿ ਸਾਨੂੰ ਜ਼ਾਲਮ ਜਰਵਾਣਿਆਂ ਦੇ ਸਾਹਮਣੇ ਲਿਫਣ ਦੀ, ਝੁਕਣ ਦੀ ਲੋੜ ਨਹੀਂ ਹੈ। ਅਸੀਂ ਅਕਾਲ ਪੁਰਖ ਦੇ ਹੁਕਮ ਦੇ ਵਿੱਚ ਚੱਲਣਾ ਹੈ। ਗੁਰਬਾਣੀ ਦਾ ਇੱਕ ਸ਼ਬਦ ਇਸ ਮੁਬਾਰਕ ਤਖਤ ਦੀ ਭਾਵਨਾ ਨੂੰ ਦਰਸਾਉਂਦਾ ਹੈ। ਕੋਊ ਹਰ ਸਮਾਨ ਨਹੀਂ ਰਾਜਾ, ਇਹ ਭੂਪਤ ਸਭ ਦਿਵਸ ਚਾਰ ਕੇ, ਝੂਠੇ ਕਰਤ ਦਿਵਾਜਾ। ਰੱਬ ਦਾ ਰਾਜ ਸਦਾ ਰਹਿਣ ਵਾਲਾ ਹੈ। ਸੰਸਾਰਕ ਬਾਦਸ਼ਾਹਾਂ ਦੀਆਂ ਬਾਦਸ਼ਾਹੀਆਂ ਇਹ ਮੁੱਕ ਜਾਣ ਵਾਲੀਆਂ ਨੇ। ਇਸ ਲਈ ਅਸੀਂ ਅਕਾਲ ਪੁਰਖ ਦੇ ਹੁਕਮ ਦੇ ਵਿੱਚ ਚੱਲਦਿਆਂ ਇਸ ਸੱਚੇ ਤਖਤ ਨੂੰ ਸਦਾ ਹੀ ਸਮਰਪਿਤ ਰਹਿਣਾ ਹੈ। 18ਵੀਂ ਸਦੀ ਦੇ ਅੰਦਰ ਜਦੋਂ ਸਿੱਖ ਕੌਮ ਦਾ ਖੁਰਾ ਖੋਜ ਮਿਟਾਉਣ ਦੇ ਲਈ ਬੜੇ ਯਤਨ ਹੋ ਰਹੇ ਸੀ, ਜਦੋਂ ਐਲਾਨ ਹੋਏ, ਜਿਸ ਕੇ ਸਿਰ ਪੈ ਹੋਵੈ ਕੇਸ, ਰਹਿਣ ਨਾ ਦੇਵੂੰ ਆਪਣੇ ਦੇਸ਼, ਜੋ ਸਿੰਘਨ ਕੋ ਦਸੇ ਗ੍ਰਾਮ, ਸੋ ਭੀ ਲੇਹੈ ਬਹੁਤ ਇਨਾਮ। ਉਸ ਵੇਲੇ ਸਮੁੱਚੀ ਕੌਮ ਨੇ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਇਸ ਪਾਵਨ ਤਖਤ ਸ੍ਰੀ ਅਕਾਲ ਤਖਤ ਸਾਹਿਬ ਤੋਂ ਸਦਾ ਸੇਧ ਲੈ ਕੇ ਇੱਥੇ ਸਰਬੱਤ ਖਾਲਸੇ ਕੀਤੇ ਤੇ ਕੌਮ ਦੇ ਲਈ, ਕੌਮ ਦੇ ਭਵਿੱਖ ਦੇ ਲਈ ਬੜੇ ਸਾਰਥਕ ਫੈਸਲੇ ਹੋਏ। ਜਦੋਂ 1762 ਦੇ ਵਿੱਚ ਵੱਡਾ ਘੱਲੂਘਾਰਾ ਹੋਇਆ, ਇੱਕ ਦਿਨ ਦੇ ਅੰਦਰ ਸਾਨੂੰ 35 ਤੋਂ 40 ਹਜ਼ਾਰ ਦੀ ਗਿਣਤੀ ਦੇ ਵਿੱਚ ਸ਼ਹੀਦ ਕੀਤਾ ਗਿਆ। ਅਬਦਾਲੀ ਨੇ ਐਲਾਨ ਕੀਤਾ ਕਿ ਹੁਣ ਸਿੱਖ ਕਦੀ ਉੱਠ ਨਹੀਂ ਸਕਣਗੇ, ਪਰ ਉਹਦੇ ਤੋਂ ਕੁਝ ਮਹੀਨਿਆਂ ਬਾਅਦ ਫੇਰ ਖਾਲਸਾ ਇੱਥੇ ਜੁੜਿਆ। ਅਬਦਾਲੀ ਨੂੰ ਅੰਮ੍ਰਿਤਸਰ ਤੋਂ ਲੈ ਕੇ ਅਸੀਂ ਗਜ਼ਨੀ ਤੱਕ ਭਜਾਇਆ। ਇਹ ਸ਼੍ਰੀ ਅਕਾਲ ਤਖਤ ਸਾਹਿਬ ਹਰ ਪੱਖ ਤੋਂ ਸਾਡੀ ਹਮੇਸ਼ਾ ਅਗਵਾਈ ਕਰਦਾ ਹੈ, ਕਰਦਾ ਰਵੇਗਾ। ਇਹ ਮਜਲੂਮ ਦੇ ਲਈ ਧਿਰ ਹੈ, ਇਹ ਨਿਮਾਣਿਆਂ ਲਈ, ਨਿਤਾਣਿਆਂ ਲਈ ਆਸਰਾ ਹੈ, ਇਹ ਧੀਆਂ ਭੈਣਾਂ ਦੀ ਰਾਖੀ ਦੇ ਲਈ ਗੁਰੂ ਦਾ ਸਿਰਜਿਆ ਹੋਇਆ ਉਹ ਤਖਤ ਹੈ, ਜਿੱਥੇ ਹਮੇਸ਼ਾ ਹੀ ਗਰੀਬਾਂ ਧੀਆਂ ਭੈਣਾਂ ਦੀ ਫਰਿਆਦ ਸੁਣੀ ਜਾਂਦੀ ਰਹੀ। 1763 ਦੇ ਅੰਦਰ ਇੱਥੇ ਹੀ ਖਾਲਸਾ ਬੈਠਾ ਸੀ। ਇੱਕ ਗਰੀਬ ਬ੍ਰਾਹਮਣ ਆਇਆ, ਉਹਨੇ ਬੇਨਤੀ ਕੀਤੀ, ਖਾਲਸਾ ਜੀ, ਮੇਰੀ ਨਵੀਂ ਵਿਆਹੀ ਵਹੁਟੀ ਨੂੰ ਕਸੂਰ ਦਾ ਹਾਕਮ ਚੁੱਕ ਕੇ ਲੈ ਗਿਆ, ਮੇਰੀ ਮਦਦ ਕਰੋ। ਉਹਦੇ ਤੋਂ ਥੋੜਾ ਸਮਾਂ ਪਹਿਲਾਂ ਵੱਡਾ ਘੱਲੂਘਾਰਾ ਹੋਇਆ ਸੀ। ਕੁਛ ਸਿੱਖਾਂ ਨੇ ਵਿਚਾਰ ਦਿੱਤੀ ਕਿ ਕਸੂਰ ਦਾ ਹਾਕਮ ਤਾਕਤਵਰ ਹੈ, ਮਦਦ ਕਿਵੇਂ ਕਰ ਸਕਦੇ ਹਾਂ? ਤੇ ਬਹੁਤੇ ਗੁਰਮੁਖਾਂ ਨੇ ਆਖਿਆ, ਸ਼ਰਨ ਆਇਆ ਹੈ, ਮਦਦ ਕਰਾਂਗੇ। ਜਦੋਂ ਵਿਚਾਰ ਚੱਲੀ, ਪੰਥ ਨੇ ਫੈਸਲਾ ਕੀਤਾ ਕਿ ਗੁਰੂ ਗ੍ਰੰਥ ਸਾਹਿਬ ਤੋਂ ਪੁੱਛਦੇ ਹਾਂ। ਭਾਈ ਸਾਹਿਬ ਭਾਈ ਰਤਨ ਸਿੰਘ ਭੰਗੂ ਜੀ ਪ੍ਰਾਚੀਨ ਪੰਥ ਪ੍ਰਕਾਸ਼ ਵਿੱਚ ਉਸ ਵੇਲੇ ਇੱਥੇ ਜੋ ਪੰਥ ਨੇ ਗੁਰਮਤਾ ਕੀਤਾ, ਉਹਦੇ ਬਾਰੇ ਲਿਖਦੇ ਨੇ, ਤੂੰ ਗੁਰੂ ਗ੍ਰੰਥ ਸੱਚੀ ਹੈ ਦੇਹ, ਸੱਚ ਉਪਦੇਸ਼ ਸੰਗਤ ਕੋ ਦੇ। ਅਰਦਾਸ ਹੋਈ। ਚੱਕ ਰੁਮਾਲ ਜਬ ਗ੍ਰੰਥ ਜੀ ਦੇਖਾ, ਬਸੰਤ ਕੀ ਵਾਰ ਕੋ ਆਇਓ ਲੇਖਾ। ਪੰਚੇ ਬੱਧੇ ਮਹਾਬਲੀ ਕਰ ਸੱਚਾ ਢੋਵਾ। ਗੁਰੂ ਗ੍ਰੰਥ ਸਾਹਿਬ ਨੇ ਆਖਿਆ, ਜਾਓ ਖਾਲਸਾ ਜੀ, ਜਿਨ੍ਹਾਂ ਨੇ ਪੰਜ ਵਿਕਾਰ ਕਾਬੂ 'ਚ ਕਰ ਲਏ, ਉਹਨਾਂ ਦੇ ਸਾਹਮਣੇ ਕਸੂਰ ਦਾ ਹਾਕਮ ਕੀ ਹੈ? ਖਾਲਸਾ ਇੱਥੋਂ ਅਰਦਾਸ ਕਰਕੇ ਤੁਰਿਆ। ਰਸਤੇ ਦੇ ਵਿੱਚ ਕੋਈ ਆਖਦਾ ਹੈ, ਖਾਲਸਾ ਜੀ, ਇਹ ਕਸੂਰ ਦਾ ਹਾਕਮ ਤਗੜਾ ਬਹੁਤ ਹੈ। ਤੇ ਖਾਲਸੇ ਨੇ ਜਵਾਬ ਦਿੱਤਾ, ਦਈ ਗੁਰੂ ਗ੍ਰੰਥ ਆਵਾਜ਼, ਸੋ ਕਰੇਗਾ ਹਮਰੇ ਕਾਜ। ਖਾਲਸੇ ਨੇ ਕਸੂਰ ਦੇ ਹਾਕਮ ਨੂੰ ਸੋਧਿਆ ਤੇ ਉਸ ਗਰੀਬ ਦੀ ਵਹੁਟੀ ਨੂੰ ਛੁਡਾ ਕੇ ਉਹਦੇ ਹਵਾਲੇ ਕੀਤਾ ਸੀ। ਇਹ ਸ਼੍ਰੀ ਅਕਾਲ ਤਖਤ ਸਾਹਿਬ, ਜਿਸ ਦੀ ਸਿਰਜਣਾ ਅੱਜ ਦੇ ਦਿਨ ਹੋਈ ਹੈ, ਇਹ ਤਖਤ ਜੁਗੋ ਜੁਗ ਅਟਲ ਹੈ, ਰਵੇਗਾ। ਸਮੁੱਚੀ ਲੁਕਾਈ ਗੁਰੂ ਨਾਨਕ ਨਾਮ ਲੇਵਾ ਸਿੱਖ ਇਸ ਮੁਬਾਰਕ ਤਖਤ ਤੋਂ ਹਮੇਸ਼ਾ ਹੀ ਅਗਵਾਈ ਲੈਂਦੇ ਰਹਿਣਗੇ। ਇੱਥੇ ਨੌਜਵਾਨਾਂ ਨੇ ਗੁਰੂ ਨੂੰ ਆਪਣੀਆਂ ਜਵਾਨੀਆਂ ਭੇਟ ਕੀਤੀਆਂ ਸੀ। ਮੈਂ ਅੱਜ ਦੇ ਦਿਨ ਸਿੱਖ ਜਵਾਨੀ ਨੂੰ ਵਿਸ਼ੇਸ਼ ਅਪੀਲ ਕਰਦਾ ਹਾਂ। ਅੱਜ ਸਾਡੇ ਸਮਾਜ ਦੇ ਅੰਦਰ ਸਾਨੂੰ ਗੁਰੂ ਨਾਲੋਂ ਤੋੜਨ ਦੇ ਲਈ ਲੱਚਰਤਾ ਫੈਲਾਈ ਜਾ ਰਹੀ ਹੈ, ਤਾਂ ਕਿ ਅਸੀਂ ਗੁਰੂ ਤੋਂ ਦੂਰ ਹੋਈਏ। ਸਿੱਖ ਨੇ ਇਹਨਾਂ ਕੰਨਾਂ ਦੇ ਨਾਲ ਸਾਕਤਾਂ ਦੇ ਗੀਤ ਨਹੀਂ ਸੁਣਨੇ ਨੇ।
ਅਸੀਂ ਸਾਰੇ ਆਪਣੀ ਜ਼ਿੰਮੇਵਾਰੀ ਸਮਝੀਏ, ਆਪਣੇ ਬੱਚਿਆਂ ਨੂੰ ਧਰਮ ਨਾਲ ਜੋੜੀਏ ਤੇ ਜੋ ਵੀ ਸਮਾਜ ਦੇ ਅੰਦਰ ਲੱਚਰਤਾ ਜਾਂ ਹੋਰ ਗੁਰਮਤਿ ਤੋਂ ਉਲਟ ਬੱਚਿਆਂ ਨੂੰ ਸਿਖਾਉਣ ਦੀ ਕੋਸ਼ਿਸ਼ ਹੈ, ਉਹਦੇ ਤੋਂ ਆਪਣੇ ਬੱਚਿਆਂ ਨੂੰ ਬਚਾਈਏ। ਮੈਂ ਸਮੁੱਚੀ ਕੌਮ ਨੂੰ, ਗੁਰੂ ਨਾਨਕ ਨਾਮ ਲੇਵਾ ਨੂੰ, ਸਮੁੱਚੇ ਸੰਸਾਰ ਨੂੰ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਸਿਰਜਣਾ ਦਿਹਾੜੇ ਦੀ ਲੱਖ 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 ਵਧਾਈ ਦਿੰਦਿਆਂ ਅਪੀਲ ਕਰਦਾ ਹਾਂ, ਆਓ ਆਪਾਂ ਸਾਰੇ ਸ੍ਰੀ ਅਕਾਲ ਤਖ਼ਤ ਸਾਹਿਬ ਨੂੰ ਹਮੇਸ਼ਾ ਨਤਮਸਤਕ ਰਹੀਏ। ਕਲਗੀਧਰ ਪਾਤਸ਼ਾਹ ਦੇ ਬਚਨ, ਆਤਮਾ ਗੁਰੂ ਗ੍ਰੰਥ ਵਿੱਚ, ਸਰੀਰ ਗੁਰੂ ਪੰਥ ਵਿੱਚ, ਇਸ ਸਿਧਾਂਤ ਨੂੰ ਮੰਨੀਏ। ਭੁੱਲ ਗਲਤੀ ਦੀ ਮਾਫੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਵਰ ਛਤਰ ਤਖਤ ਦੇ ਮਾਲਕ, ਦੋ ਜਹਾਨਾਂ ਦੇ ਵਾਲੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅਤੇ ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਜੀ ਸੱਚੇ ਪਾਤਸ਼ਾਹ ਜੀ ਦੇ ਕਾਇਮ ਕੀਤੇ ਹੋਏ ਪਾਵਨ ਤਖਤ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਹਾਜ਼ਰੀਆਂ ਭਰ ਰਹੇ ਗੁਰੂ ਖਾਲਸਾ ਜੀ, ਗੁਰੂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਮੁੱਚੀ ਕੌਮ ਸ੍ਰੀ ਅਕਾਲ ਤਖਤ ਸਾਹਿਬ ਜੀ ਦਾ ਸਿਰਜਣਾ ਦਿਹਾੜਾ ਮਨਾ ਰਹੀ ਹੈ। ਅੱਜ ਦੇ ਹੀ ਦਿਨ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ 1606 ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦੀ ਸਿਰਜਣਾ ਕੀਤੀ। ਸਾਡੀ ਤਵਾਰੀਖ ਦੇ ਅੰਦਰ ਲਿਖਿਆ ਹੈ ਕਿ ਪਹਿਲੀ ਇੱਟ ਆਪ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਲਗਾਈ ਹੈ। ਉਸ ਤੋਂ ਉਪਰੰਤ ਬਹੁਤ ਹੀ ਸਤਿਕਾਰਯੋਗ ਬਾਬਾ ਬੁੱਢਾ ਸਾਹਿਬ ਅਤੇ ਭਾਈ ਗੁਰਦਾਸ ਜੀ ਨੇ ਇਸ ਮੁਬਾਰਕ ਥੜੇ ਦੀ ਸੇਵਾ ਆਪ ਆਪਣੇ ਹੱਥੀਂ ਕੀਤੀ। ਸ਼੍ਰੀ ਅਕਾਲ ਤਖਤ ਸਾਹਿਬ ਸੱਚਖੰਡ ਸ਼੍ਰੀ ਦਰਬਾਰ ਸਾਹਿਬ ਹਰਮੰਦਰ ਸਾਹਿਬ ਦੇ ਬਿਲਕੁਲ ਸਨਮੁਖ ਹੈ। ਗੁਰੂ ਨੇ ਦੱਸਿਆ ਕਿ ਭਗਤੀ ਕਰਦਿਆਂ, ਰੱਬ ਦਾ ਨਾਮ ਜਪਦਿਆਂ, ਧਰਮ ਦੇ ਮੁਤਾਬਕ ਰਾਜਨੀਤੀ ਕਰਨੀ ਹੈ ਅਤੇ ਧਰਮ ਦੇ ਮੁਤਾਬਕ ਰੱਬ ਦੇ ਨਿਆਂ ਵਾਲਾ ਸਮਾਜ ਸਿਰਜਣਾ ਹੈ। ਇਸ ਲਈ ਪਾਤਸ਼ਾਹ ਜੀ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਸਿਰਜਣਾ ਕੀਤੀ। ਸੱਚੇ ਪਾਤਸ਼ਾਹ ਜੀ ਦਾ ਇਹ ਜੋ ਪਾਵਨ ਤਖਤ ਹੈ, ਇਹ ਸਮੇਂ ਦੇ ਨਿਜ਼ਾਮ ਦੇ ਮੁਤਾਬਕ ਆਪਣੇ ਆਪ ਨੂੰ ਕਦੇ ਨਹੀਂ ਬਦਲਦਾ ਹੈ। ਇਹ ਸ੍ਰੀ ਅਕਾਲ ਤਖਤ ਸਾਹਿਬ ਅਕਾਲ ਪੁਰਖ ਦਾ ਤਖਤ ਹੈ। ਇਸ ਦੇ ਮਾਲਕ, ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਨੇ। ਜਿਵੇਂ ਸਮੇਂ ਦੀਆਂ ਹਕੂਮਤਾਂ ਬਦਲਦੀਆਂ ਨੇ, ਤਖਤਾਂ ਦੇ ਨਿਜ਼ਾਮ ਬਦਲਦੇ ਨੇ, ਸ੍ਰੀ ਅਕਾਲ ਤਖਤ ਸਾਹਿਬ ਦਾ ਨਿਜ਼ਾਮ ਸਦਾ ਹੀ ਧਰਮ ਦੇ ਮੁਤਾਬਕ, ਗੁਰੂ ਦੇ ਸਿਧਾਂਤ ਦੇ ਮੁਤਾਬਕ ਅਤੇ ਅਕਾਲ ਪੁਰਖ ਦੇ ਹੁਕਮ ਦੇ ਮੁਤਾਬਕ ਹੈ। ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਇਸ ਮੁਬਾਰਕ ਤਖਤ ਦੀ ਉਸਾਰੀ ਕਰਵਾ ਕੇ ਸਿੱਖਾਂ ਦੇ ਅੰਦਰ, ਮਨੁੱਖਤਾ ਦੇ ਅੰਦਰ ਇਹ ਮਨੋਬਲ ਭਰਿਆ ਕਿ ਸਾਨੂੰ ਜ਼ਾਲਮ ਜਰਵਾਣਿਆਂ ਦੇ ਸਾਹਮਣੇ ਲਿਫਣ ਦੀ, ਝੁਕਣ ਦੀ ਲੋੜ ਨਹੀਂ ਹੈ। ਅਸੀਂ